ਓਏ ਤੂੰ ਆਹ ਝੰਡਾ ਹੋਰ ਹੀ ਲਈ ਫਿਰਦਾ ਓਏ।
ਓਏ ਆਪਣਾ ਸਿੱਖਾਂ ਦਾ ਝੰਡਾ ਇਹੀ ਆ। ਅੱਜ ਆਪਣੇ ਲਈ ਕੋਈ ਪੰਦਰਾਂ ਅਗਸਤ ਨਹੀਂ, ਨਾ ਕੋਈ ਆਪਾਂ ਨੂੰ ਗਣਤੰਤਰਤਾ ਦਿਵਸ ਦਾ, ਨਾ ਕੋਈ ਆਪਾਂ ਨੂੰ ਆਜ਼ਾਦੀ ਦਾ।
ਨਹੀਂ ਯਾਰ, ਇਹਦਾ ਤਿਰੰਗਾ ਲਾਉਂਦੇ ਹੁੰਦੇ ਆ।
ਆਪਾਂ ਵੀਰੇ ਆਜ਼ਾਦ ਹੋਏ ਨਹੀਂ। ਮੈਨੂੰ ਐਂ ਦੱਸ ਦੇ, ਆਪਾਂ ਆਜ਼ਾਦ ਕਦੋਂ ਹੋਏ ਸੀ?
ਹੂੰ।
ਜਿਹੜਾ ਇਹ ਉੱਨੀ ਸੌ ਸੰਤਾਲੀ ਦੀਆਂ ਗੱਲਾਂ ਕਰਦੇ ਨੇ ਵੀ ਅਸੀਂ ਆਜ਼ਾਦ ਹੋ ਗਏ, ਸਾਡਾ ਦੇਸ਼ ਆਜ਼ਾਦ ਹੋ ਗਿਆ, ਮੈਂ ਦੱਸਣਾ ਚਾਹਣਾ ਉਦੋਂ ਆਪਣੇ 'ਚ ਬਖਰੇਵੇਂ ਪਏ ਸੀ, ਬਖਰੇਵੇਂ ਪਏ ਸੀ ਪੰਜਾਬ ਤੇ ਲਾਹੌਰ ਦੇ। ਜਿਹੜਾ ਆਪਣਾ ਇੱਕ ਪੰਜਾਬ ਉੱਧਰ ਰਹਿ ਗਿਆ ਤੇ ਇੱਕ ਪੰਜਾਬ ਇੱਧਰ ਵੰਡਿਆ ਗਿਆ। ਦਸ ਤੋਂ ਵੀਹ ਲੱਖ ਨੌਜਵਾਨ, ਉਹਦੇ ਵਿੱਚ ਬਜ਼ੁਰਗ, ਮਾਤਾਵਾਂ ਆਪਣੇ ਤੋਂ ਵਿਛੜੇ, ਠੀਕ ਆ? ਕਿੰਨੇ ਲੋਕਾਂ ਦਾ ਉਦੋਂ ਲਹੂ ਵਹਿਆ, ਉਹਨੂੰ ਆਪਾਂ ਆਜ਼ਾਦੀ ਕਹਿੰਦੇ ਆ? ਐਦੂ ਤਾਂ ਆਪਣੇ ਨਾਲੋਂ ਗੋਰੇ ਚੰਗੇ ਸੀ, ਜਿਨ੍ਹਾਂ ਦੇ ਰਾਜ 'ਚ ਡਿਸਿਪਲਿਨ ਤਾਂ ਹੈਗਾ ਸੀ। ਇਹੀ ਜੀ ਆਜ਼ਾਦੀ ਦਾ ਸਾਨੂੰ ਕਾਹਦਾ ਉਹ ਹੈਗਾ? ਅਸੀਂ ਨਹੀਂ ਇਹੀ ਜੀ ਆਜ਼ਾਦੀ ਦਾ ਨਿੱਘ ਮਾਣਦੇ। ਅਸੀਂ ਰਾਜ ਚਾਹੁੰਦੇ ਆ ਮਹਾਰਾਜਾ ਰਣਜੀਤ ਸਿੰਘ ਵੇਲੇ ਦਾ ਆ, ਤਾਂ ਅਸੀਂ ਇਹ ਨਿਸ਼ਾਨ ਸਾਹਿਬ ਚੜ੍ਹਾ ਰਹੇ ਹਾਂਗੇ। ਸਾਨੂੰ ਰਾਜ ਚਾਹੀਦਾ ਮਹਾਰਾਜਾ ਰਣਜੀਤ ਸਿੰਘ ਦਾ, ਜਿੱਥੇ ਜਿਸ ਵੇਲੇ 'ਚ ਸਿੱਖਾਂ ਦੀ ਕਦਰ ਪੈਂਦੀ ਸੀ। ਅੱਜ ਦੇ ਟਾਈਮ 'ਚ ਨੱਬੇ ਪਰਸੈਂਟ ਕੁਰਬਾਨੀਆਂ ਸਿੱਖ ਕਰਦੇ ਨੇ, ਲੈ ਕੇ ਕੋਈ ਮੋਹਰੀ ਹੋਰ ਜਾਂਦਾ ਗਾ। ਸਿੱਖਾਂ ਨੂੰ ਇਹਨਾਂ ਨੇ ਅੱਤਵਾਦੀ ਬਣਾਤਾ, ਸਿੱਖਾਂ ਨੂੰ ਇਹਨਾਂ ਨੇ ਖਾਲਿਸਤਾਨੀ ਬਣਾਤਾ। ਜੇ ਸਿੱਖ ਆਪਦੀ ਕੌਮ ਦੀ ਗੱਲ ਕਰਦੇ ਨੇ ਤਾਂ ਸਾਨੂੰ ਜੇਲ੍ਹਾਂ ਵਿੱਚ ਸਿੱਟਿਆ ਜਾਂਦਾ। ਬੰਦੀ ਸਿੰਘਾਂ ਦੀ ਗੱਲ ਕਰ ਲਓ, ਤੀਜੇ ਦਿਨ ਇਹਨਾਂ ਨੂੰ ਸਾਧਾਂ ਨੂੰ ਪੈਰੋਲ ਦਿੱਤੀ ਜਾਂਦੀ ਹੈ, ਸਾਡੇ ਬੰਦੀ ਸਿੰਘਾਂ ਨੂੰ ਇਹਨਾਂ ਨੇ ਜੇਲ੍ਹਾਂ 'ਚ ਡੱਕ ਕੇ ਰੱਖਿਆ। ਅਸੀਂ ਕਿਹੜੇ ਸੰਵਿਧਾਨ ਦੀ ਗੱਲ ਕਰੀਏ? ਅਸੀਂ ਚਾਹੁੰਦੇ ਹਾਂ ਕਿ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਦੁਬਾਰੇ, ਇਹ ਇਹ ਆਜ਼ਾਦੀ ਆ ਅਸੀਂ।
ਨਹੀਂ ਇਹ ਤੇਰੀ ਆਹ ਗੱਲ ਤੇਰੀ ਠੀਕ ਆ, ਕੰਨ ਖੋਲ ਤੇ ਬਾਈ ਤੂੰ ਜਮਾ ਪਤਾ ਲੱਗ ਗਿਆ ਵੀ ਆਹ ਚੀਜ਼ਾਂ ਨਹੀਂ ਮੈਨੂੰ ਆਪਾਂ ਨੂੰ ਨਹੀਂ ਸੀ ਪਤਾ ਹਰਿੰਦਰ।
ਹਾਂ, ਅਸੀਂ ਬਸ ਤਾਂ ਹੀ ਤੈਨੂੰ ਮੈਂ ਸੱਦਿਆ ਸੀ ਵੀ ਅੱਜ ਐਂ ਕਰਕੇ ਆਪਾਂ, ਮੈਂ ਹਰੇਕ ਸਾਲ ਕੋਸ਼ਿਸ਼ ਹੁੰਦੀ ਹੈ ਮੇਰੀ ਵੀ ਪੰਦਰਾਂ ਅਗਸਤ ਨੂੰ ਮੈਂ ਨਿਸ਼ਾਨ ਸਾਹਿਬ ਜਿਹੜਾ ਝੰਡਾ ਗਾ ਨਿਸ਼ਾਨ ਸਾਹਿਬ ਦਾ, ਉਹ ਜ਼ਰੂਰ ਚੜਾਉਣਾ ਹੀ ਚੜਾਉਣਾ।
ਹੂੰ ਹੂੰ ਹਾਂ ਹਾਂ ਚੜਾਉਣੀ ਚੜਾਉਣਾ ਹੈ। ਹਾਂ ਹਾਂ ਨਹੀਂ ਵਧੀਆ ਗੱਲ ਆ, ਬਹੁਤ ਵਧੀਆ ਗੱਲ ਆ ਵੀਰੇ, ਤੇਰੀ ਸੋਚ ਨੂੰ ਸਲਾਮ ਆ। ਬਾਕੀ ਜਿਹੜੀ ਤੂੰ ਗੱਲਾਂ ਦੱਸੀਆਂ ਨੇ ਹੈ ਨਾ, ਤੇ ਭਰਾਵਾਂ ਤੇ ਕਰ ਜਾਣਗੀਆਂ, ਭਰਾਵਾਂ ਦਾ ਹੱਕ ਬਣਦਾ ਹੈ, ਨਵੇਂ ਬੱਚਿਆਂ ਤੇ ਸ਼ੇਅਰ ਕਰਨ ਹੈ ਨਾ, ਗਾਹਾਂ ਦੀ ਗਾਹਾਂ ਕਿਸੇ ਨੂੰ ਪਤਾ ਵੀ ਲੱਗ ਸਕੇ।
ਹਾਂ ਹਾਂ, ਮੇਰਾ ਮੇਰਾ ਮੋਟਿਵ ਇਹੀ ਆ ਵੀ ਚਲੋ ਮੈਂ ਵੀ ਕੋਈ ਵੱਡਾ ਬਾਹਲਾ ਵਿਦਵਾਨ ਨਹੀਂ, ਜਿੰਨੀ ਕੁ ਮੈਨੂੰ ਨੌਲੇਜ ਹੈ ਇਦੋਂ ਵੱਧ ਨੌਲੇਜ ਵਾਲੇ ਬੈਠੇ ਨੇ, ਵੀ ਚੱਲ ਸਾਡਾ ਮਕਸਦ ਇਹ ਆ ਵੀ ਅਸੀਂ ਪ੍ਰਪੇਅਰ ਕਰ ਸਕੀਏ ਆਉਣ ਵਾਲੀ ਪੀੜ੍ਹੀ ਨੂੰ, ਆਉਣ ਵਾਲੀ ਪੀੜ੍ਹੀ ਨੂੰ ਮਹਾਰਾਜਾ ਰਣਜੀਤ ਸਿੰਘ ਬਾਰੇ ਦੱਸ ਸਕੀਏ ਵੀ ਸਾਡਾ ਯੋਧਾ ਸੀ ਉਹ।
ਹੂੰ ਹਾਂ ਹਾਂ ਬੈਠੇ ਨੇ ਬੈਠੇ ਨੇ ਹਾਂ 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 ਹੂੰ ਦੱਸ ਸਕੀ। ਹਾਂ ਕਿਉਂ ਹਰਿੰਦਰ, ਹੁਣ ਜਿਹੜੀਆਂ ਆਪਣੀਆਂ ਪੰਜਾਬੀ ਪੜ੍ਹਾਈਆਂ ਨੇ ਉਹ ਤਾਂ ਹੋਣ ਲੱਗੀਆਂ ਖਤਮ।
ਹਾਂ ਹਾਂ
ਜਿਵੇਂ ਤੂੰ ਮੰਨ ਕੇ ਚੱਲ ਵੀ ਤੂੰ ਪੜ੍ਹਿਆ ਹੋਵੇਗਾ ਆਪਣੇ ਸਰਕਾਰੀ ਸਕੂਲ 'ਚ ਪੰਜਾਬੀ 'ਚ, ਤੈਨੂੰ ਨੌਲੇਜ ਆ।
ਹਾਂ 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 ਹਾਂ
ਹੁਣ ਜਿਵੇਂ ਮੰਨ ਕੇ ਚੱਲ ਵੀ ਤੇਰੇ ਬੇਟੇ ਆਉਣਗੇ, ਉਹਨਾਂ ਵੇਲੇ ਨੂੰ ਤਾਂ ਪੰਜਾਬੀ ਜਮੀ ਖਤਮ ਹੋ ਜੂ, ਉਹਨਾਂ ਨੂੰ ਕੀ ਪਤਾ ਪੰਜਾਬੀ ਦਾ?
ਹਾਂ ਹਾਂ ਹਾਂ, ਉਹਨਾਂ ਨੂੰ ਮਹਾਰਾਜਾ ਰਣਜੀਤ ਸਿੰਘ ਬਾਰੇ ਨਹੀਂ ਪਤਾ ਲੱਗਣਾ।
ਉਹਨਾਂ ਉਹਨਾਂ ਨੂੰ ਪਤਾ ਹੀ ਨਹੀਂ ਲੱਗਣਾ ਵੀਰੇ, ਉਹਨਾਂ ਨੂੰ ਨਹੀਂ ਪਤਾ ਲੱਗਣਾ ਹੈਗਾ
ਹਾਂ, ਘੱਟੋ ਘੱਟ ਇਹ ਵੀਡੀਓ ਨੈੱਟ ਤੇ ਪਈਆਂ ਰਹਿਣਗੀਆਂ, ਯਾਦ ਤਾਂ ਕਰ ਲਿਆ ਕਰਨਗੇ।
ਜਾਂ ਤਾਂ। ਹਾਂ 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 ਨਹੀਂ ਬਹੁਤ ਵਧੀਆ ਗੱਲ ਆ ਵੀਰੇ, ਤੇਰੀ ਸੋਚ ਨੂੰ ਸਲਾਮ ਆ। ਤੇ ਹੋਰ ਭਰਾਵਾਂ ਨੂੰ ਕਹਿੰਦੇ ਆ ਵੀ ਵੀਡੀਓ ਵੱਧ ਤੋਂ ਵੱਧ ਕਰ ਦਿਓ ਸ਼ੇਅਰ, ਆਉਣ ਵਾਲੀ ਪੀੜ੍ਹੀ ਨੂੰ ਤੇ ਨਵੀਂ ਪੀੜ੍ਹੀ ਨੂੰ ਪਤਾ ਲੱਗ ਚੁੱਕੇ ਹੈ ਨਾ।
ਹੂੰ, ਧੰਨਵਾਦ।